Bathinda ਦੇ ਵਿੱਚ ਕਿਸਾਨ ਮੇਲਾ ਚੱਲ ਰਿਹਾ ਹੈ। ਕਿਸਾਨਾਂ ਨੂੰ ਖੇਤੀ ਦੀਆਂ ਨਵੀਆਂ ਤਕਨੀਕਾਂ ਬਾਰੇ ਜਾਣੂ ਕਰਵਾਇਆ ਜਾ ਰਿਹਾ ਹੈ। ਇਸ ਮਕਸਦ ਦੇ ਨਾਲ ਇਹ ਮੇਲਾ ਵੀ ਲਗਾਇਆ ਗਿਆ ਹੈ। ਇਸ ਮੇਲੇ ਦੇ ਵਿੱਚ ਨਰਮੇ ਤੇ ਕਪਾਹ ਦੇ ਨਵੇਂ ਬੀਜਾਂ ਬਾਰੇ ਵੀ ਵਿਸਥਾਰ ਦੇ ਨਾਲ ਜਾਣਕਾਰੀ ਦਿੱਤੀ ਜਾ ਰਹੀ ਹੈ। ਵੱਡੀ ਗਿਣਤੀ ਦੇ ਵਿੱਚ ਕਿਸਾਨ ਇਸ ਮੇਲੇ ਦੇ ਵਿੱਚ ਸ਼ਿਰਕਤ ਕਰ ਰਹੇ ਨੇ ਤੇ Bathinda ਦੇ ਵਿੱਚ ਚੱਲ ਰਿਹਾ ਹੈ ਕਿਸਾਨ ਮੇਲਾ। ਕਿਸਾਨਾਂ ਨੂੰ ਖੇਤੀ ਬਾਰੇ ਨਵੀਂ ਜਾਣਕਾਰੀ ਦੇਣ ਲਈ, ਨਵੀਆਂ ਤਕਨੀਕਾਂ ਬਾਰੇ ਜਾਣੂ ਕਰਵਾਉਣ ਦੇ ਮਕਸਦ ਦੇ ਨਾਲ ਇਹ ਮੇਲਾ ਆਯੋਜਿਤ ਕੀਤਾ ਗਿਆ ਹੈ। ਇਸ ਮੇਲੇ ਦੇ ਵਿੱਚ ਨਰਮੇ ਤੇ ਕਪਾਹ ਦੇ ਨਵੇਂ ਬੀਜਾਂ ਬਾਰੇ ਵਿਸਥਾਰ ਦੇ ਨਾਲ ਕਿਸਾਨਾਂ ਨੂੰ ਜਾਣਕਾਰੀ ਦਿੱਤੀ ਜਾਏਗੀ ਤੇ ਵੱਡੀ ਗਿਣਤੀ ਦੇ ਵਿੱਚ ਦੇ ਵੱਖੋ-ਵੱਖ ਹਿੱਸਿਆਂ ਤੋਂ, ਸੂਬੇ ਦੇ ਵੱਖੋ-ਵੱਖ ਹਿੱਸਿਆਂ ਤੋਂ ਕਿਸਾਨ ਇਸ ਮੇਲੇ ਦੇ ਵਿੱਚ ਸ਼ਿਰਕਤ ਕਰ ਰਹੇ ਨੇ ਤੇ ਨਵੇਂ ਬੀਜਾਂ ਬਾਰੇ, ਤਕਨੀਕ ਬਾਰੇ ਨਵੀਂ ਤਰ੍ਹਾਂ ਦੀ ਜਾਣਕਾਰੀ ਕਿਸਾਨਾਂ ਦੇ ਲਈ।
ਸੁਖਪਾਲ ਸਿੰਘ ਜੀ, ਜਿਹੜਾ ਇਸ ਵਾਰ ਨਰਮੇ ਦੀ ਅਹ, ਕਾਸ਼ਤ ਕਿਸਾਨਾਂ ਨੇ ਕੀਤੀ ਹੈ ਵੱਡੇ ਪੱਧਰ ਤੇ, ਪਰ ਰੇਟ ਨਹੀਂ ਲੱਗ ਰਿਹਾ, ਤਾਂ ਇਹਦੇ ਤੁਹਾਨੂੰ ਕੀ ਕੀ ਪਰੇਸ਼ਾਨੀਆਂ, ਅ, ਦਿੱਕਤਾਂ ਸਾਹਮਣਾ ਕਰਨਾ ਪੈ ਰਿਹਾ?
ਸਭ ਤੋਂ ਵੱਡੀ ਗੱਲ ਤਾਂ ਰੇਟ ਦੀ ਕੋਈ ਹੁੰਦੀ ਹੈ ਜੀ। ਜਦੋਂ ਕਿਸਾਨਾਂ ਨੂੰ ਇਸ ਟਾਈਮ ਹੁਣ ਰੇਟ ਨਹੀਂ ਮਿਲ ਰਿਹਾ ਤਾਂ ਸਭ ਤੋਂ ਵੱਡੀ ਦਿੱਕਤ ਆ। ਉਹਦੇ ਨਾਲ ਐਤਕੀ ਬਾਰਿਸ਼ਾਂ ਨੇ ਵੀ ਜਿਹੜਾ ਨਰਮੇ ਦਾ ਨੁਕਸਾਨ ਆ ਉਹ ਵੱਡੀ ਪੱਧਰ ਤੇ ਕੀਤਾਗਾ। ਤੁਸੀਂ ਇੱਧਰ Bathinda ਪੱਟੀ ਜਾ ਕੇ ਦੇਖੋਗੇ ਤਾਂ ਨਰਮਾ ਜਿਹੜਾ ਕਿ ਚਾਲੀ ਚਾਲੀ ਮਣੇ ਦਾ ਨਿਕਲਣਾ ਸੀ, ਉਹ ਪੰਦਰਾਂ ਪੰਦਰਾਂ ਵੀਹ ਵੀਹ ਮਣ ਤੇ ਰਹਿ ਗਿਆ ਹੈਗਾ। ਇਹ ਵੱਡੀ ਪਰੇਸ਼ਾਨੀ ਹੈ, ਇਹਦੇ ਬਾਰੇ ਸਰਕਾਰਾਂ ਨੂੰ ਕੁਛ ਨਾ ਕੁਛ ਸੋਚਣਾ ਚਾਹੀਦਾ ਹੈਗਾ।
ਅਹ, ਤੁਹਾਨੂੰ ਕੀ ਲੱਗਦਾ ਕੀ ਕਰਨਾ ਚਾਹੀਦਾ ਹੈ ਜਿਹੜਾ ਇਸ ਵਾਰ ਨਰਮੇ ਦੀ ਫਸਲ ਨੁਕਸਾਨ ਹੋਇਆ ਤੇ ਕੀ ਕੀ ਕਾਰਨ ਅਹ, ਹੈਗੇ ਨੇ? ਕਿ ਨਰਮੇ ਦਾ ਬੀਜ ਮਾੜਾ ਹੈ ਜਾਂ ਫ- ਅਹ, ਜਿਹੜਾ ਬੇਮੌਸਮੀ ਬਾਰਿਸ਼ ਹੈ ਜਾਂ ਕੋਈ ਹੋਰ ਕਾਰਨ ਵੀ ਲੱਗਦਾ?
ਨਹੀਂ, ਸਭ ਤੋਂ ਸਭ ਤੋਂ ਵੱਡਾ ਕਾਰਨ ਤਾਂ ਇਹਦਾ ਬੇਮੌਸਮੀ ਬਾਰਿਸ਼ ਆ। ਦੂਜਾ ਮਤਲਬ ਜਿਹੜਾ ਚਿੱਟਾ ਤੇਲਾ ਗਾ ਉਹ ਮਰ ਹੀ ਨਹੀਂ ਰਿਹਾ, ਨਾ ਕੋਈ ਨਾ ਕੋਈ ਸਪਰੇਅ ਆ ਉਹਦੀ। ਕੋਈ ਕਿੰਨੀਆਂ ਸਪਰੇਵਾਂ ਕਿਸਾਨਾਂ ਨੇ ਕੀਤੀਆਂ, ਉਹਨੂੰ ਕੋਈ ਸਪਰੇਅ ਆ ਜਿਹੜੀ ਕੰਮ ਨਹੀਂ ਕਰ ਰਹੀ।
ਤੇ ਅਹ, ਸਾਡੇ ਨਾਲ ਹੋਰ ਕਿਸਾਨ ਵੀ ਮੌਜੂਦ ਨੇ, ਗੱਲਬਾਤ ਕਰਦੇ ਆਂ। ਅਹ, ਖੇਤੀਬਾੜੀ ਮਹਿਕਮਾ ਜਾਂ ਸਰਕਾਰ ਵੱਲੋਂ ਤੁਹਾਨੂੰ ਕੀ ਕੀ ਅਹ, ਸਹਿਯੋਗ ਕੀਤਾ ਗਿਆ, ਜਿਵੇਂ ਤੁਹਾਡੀ ਫਸਲ ਖਰਾਬ ਹੋਈ ਹੈ ਇਸ ਵਾਰ?
ਸਹਿਯੋਗ ਤਾਂ ਹਾਲ ਤਾਂ ਇਹਨਾਂ ਕੁਝ ਨਹੀਂ ਕਰਿਆ ਜੀ।
ਕੀ ਆਸ ਕਰਦੇ ਹੋ, ਕਿਹੋ ਜਿਹਾ ਸਹਿਯੋਗ ਹੋਣਾ ਚਾਹੀਦਾ?
ਸਹਿਯੋਗ ਤਾਂ ਫਸਲ ਖਰਾਬ ਹੋਈ ਆ, ਉਹ ਦੇਣਾ ਹੀ ਚਾਹੀਦਾ ਮੁਆਵਜ਼ਾ ਤਾਂ।
ਅਹ ਸ਼ਗੁਫਤਾ, ਇਸ ਵਾਰ ਜਿਹੜਾ ਕਿਸਾਨਾਂ ਦਾ ਮੇਨ ਮਸਲਾ ਇੱਥੇ ਬਣਿਆ ਰਿਹਾ ਹੈ, ਉਹ ਜਿਹੜਾ ਫਸਲਾਂ ਅ, ਨਰਮੇ ਦਾ ਰੇਟ ਬਹੁਤ ਘਟਿਆ ਆ, ਤਾਂ ਉਸ ਨਾਲ ਜੇ ਕਿਸਾਨਾਂ ਨੂੰ ਦਿੱਕਤਾਂ ਆਈਆਂ ਨੇ, ਆਰਥਿਕ ਤੌਰ ਤੇ ਨੁਕਸਾਨ ਹੋ ਰਿਹਾ।
ਜੀ।
ਤੇ ਇਸ ਤੋਂ ਇਲਾਵਾ ਅ, ਜਿਹੜਾ ਅ, ਕਿਸਾਨਾਂ ਮੁਆਵਜ਼ੇ ਦੀ ਮੰਗ ਕਰ ਰਹੇ ਨੇ, ਤੇ ਇਹ ਜਿਹੜਾ ਮਸਲਾ ਵੱਡਾ ਬਣਿਆ ਹੋਇਆ ਇਸ ਮੇਲੇ ਦੇ ਵਿੱਚ।
ਹੂੰ।